ਮਿੱਤਰੋ, ਅੱਜ ਤੁਹਾਨੂੰ ਆਪਣੇ ਸਾਹਣ ਪੁੱਤ ਦਿਲਜਾਨ ਦੀ ਸਵਾਰੀ ਦੀ ਵੀਡੀਓ ਦਿਖਾਉਣੇ ਆ। ਕਰਮਾਂ ਵਾਲਾ ਆਪਣਾ ਬਹੁਤ ਵਧੀਆ ਸਵਾਰੀ ਕਰਾਉਣ ਲੱਗ ਗਿਆ ਆਪਾਂ ਨੂੰ। ਜਿਵੇਂ ਕਿ ਆਪਾਂ ਇਹਦੇ ਤੇ ਕਿਸੇ ਵੀ ਸਵਾਰ ਨੂੰ ਬਿਠਾਇਆ ਨਹੀਂ ਸੀਗਾ ਪਹਿਲਾਂ, ਆਪ ਹੀ ਆਪਾਂ ਬੈਠ ਗਏ, ਆਪ ਹੀ ਵਧੀਆ ਠੰਡਾ ਸੀਲ ਹੋ ਕੇ ਇਹ ਤੁਰਿਆ ਆ। ਰਾਹ ਤੇ ਤੁਰਿਆ ਜਾਂਦਾ ਤਾਂ ਮਿੱਤਰੋ ਡਿੱਟੋ ਐਂ ਲੱਗਦਾ ਜਿਵੇਂ ਕੋਈ ਕਬੱਡੀ ਦਾ ਖਿਡਾਰੀ ਕਬੱਡੀ ਦੀ ਰੇਡ ਪਾਉਣ ਜਾਂਦਾ ਹੋਵੇ। ਪੂਰਾ ਭਲਵਾਨਾਂ ਵਾਂਗੂ ਝੂਮ ਝੂਮ ਕੇ ਤੁਰਦਾ। ਕਈ ਗੁਣ ਜਾਨਵਰ ਆਪਣੇ ਖੂਨ ਚੋਂ ਹੀ ਲੈ ਕੇ ਪੈਦਾ ਹੁੰਦਾ, ਜਿਵੇਂ ਕਿ ਇਹਦਾ ਬਾਪ ਦਿਲਬਾਗ ਰਣੀਏ ਵਾਲਾ ਘੋੜਾ ਬਹੁਤ ਹੀ ਟੌਪ ਦਾ ਤੇ ਸ਼ਾਨਦਾਰ ਘੋੜਾ ਬਣਿਆ, ਤੇ ਆਪਾਂ ਨੂੰ ਵੀ ਪੂਰੀ ਉਮੀਦ ਆ ਕਿ ਆਪਣਾ ਪੁੱਤ ਦਿਲਜਾਨ ਡਿੱਟੋ ਆਪਣੇ ਬਾਪ ਤੇ ਜਾਊਗਾ। ਆਪਣੇ ਵੀਰਾਂ ਦੀ ਫਰਮਾਇਸ਼ ਨੂੰ ਦੇਖਦੇ ਹੋਇਆਂ ਆਪਾਂ ਆਪਣੇ ਘੋੜੇ ਦੀ ਸਟੱਡ ਸਰਵਿਸ ਕਰਤੀ ਆ ਜੀ ਓਪਨ। ਜੇਕਰ ਤੁਸੀਂ ਵੀ ਦਿਲਬਾਗ ਰਣੀਏ ਵਾਲੇ ਘੋੜੇ ਦਾ ਪੋਤਾ ਜਾਂ ਪੋਤੀ ਆਪਣੇ ਘਰੇ ਭਾਲਦੇ ਹੋ, ਤਾਂ ਤੁਸੀਂ ਆਪਣੇ ਘੋੜੇ ਤੋਂ ਮੇਟ ਕਰਵਾ ਸਕਦੇ ਹੋ ਆਪਣੀ ਘੋੜੀ ਨੂੰ। ਨੰਬਰ ਆਪਣਾ ਸਕਰੀਨ ਤੇ ਚੱਲਦਾ ਪਿਆ ਵਾ ਜੀ। ਧੰਨਵਾਦ।